ਇਸ ਵਕਤ ਜੋ ਤਸਵੀਰ ਤੁਹਾਨੂੰ ਅੱਜ ਅਸੀਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਉਹ ਤਸਵੀਰ ਦੀ ਕਹਿ ਸਕਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਇੰਟਰਨੈਸ਼ਨਲੀ ਚਰਚਾ ਬਣ ਚੁੱਕੀ ਹੋਈ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਮੋਨਾਲੀਸਾ ਤੋਂ ਬਾਅਦ ਹੁਣ ਇੱਕ ਅਜਿਹੀ ਨਵੀਂ ਚੀਜ਼ ਤਰਾਸ਼ੀ ਗਈ ਹੈ ਜਾਂ ਫਿਰ ਕਹੀਏ ਕਿ ਇੱਕ ਨਵੀਂ ਕਲਾ ਬਣਾਈ ਗਈ ਹੈ, ਜੋ ਕਿ ਲਾਈਟ ਦੇ ਨਾਲ ਆਪਦਾ ਇਮੋਸ਼ਨ ਬਦਲ ਰਹੀ ਹੈ। ਔਰ ਉਹ ਚੀਜ਼ ਤਿਆਰ ਕੀਤੀ ਹੈ ਅਭਿਸ਼ੇਕ ਕੁਮਾਰ ਨੇ, ਜੋ ਕਿ ਇੱਕ ਗਰਾਸ ਆਰਟਿਸਟ ਨੇ। ਗਰਾਸ ਆਰਟਿਸਟ ਦਾ ਮਤਲਬ ਇਹ ਕਿ ਉਹ ਘਾਹ ਦੇ ਤਿਨਕਿਆਂ ਦੇ ਨਾਲ ਚੀਜ਼ਾਂ ਬਣਾਉਂਦੇ ਨੇ। ਔਰ ਉਹ ਜਿਹੜੀ ਇਸ ਵਕਤ ਇੱਕ ਤਰਾਸ਼ੀ ਹੋਈ, ਕਹਿ ਸਕਦੇ ਹਾਂ ਕਿ ਕਲਾ ਜਿਹੜੀ ਹੈਗੀ ਹੈ, ਉਹ ਹੈਗੀ ਹੈ ਸ਼ਿਵਾਜੀ ਮਹਾਰਾਜ ਦੀ ਇਹ ਮੂਰਤੀ। ਇਸ ਮੂਰਤੀ ਦੀ ਦੱਸਿਆ ਜਾ ਰਿਹਾ ਖਾਸੀਅਤ ਇਹ ਹੈਗੀ ਹੈ ਕਿ ਇਸ ਮੂਰਤੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਾਈਟ ਦਾ ਐਂਗਲ ਬਦਲਦਾ ਹੈ, ਉਸੇ ਤਰੀਕੇ ਦੇ ਨਾਲ ਇਹ ਮੂਰਤੀ ਦੇ ਇਮੋਸ਼ਨਸ ਵੀ ਜਿਹੜੇ ਨੇ ਉਹ ਬਦਲਦੇ ਨੇ। ਸ਼ਿਵਾਜੀ ਮਹਾਰਾਜ ਦੇ ਇਮੋਸ਼ਨਸ ਵੀ ਬਦਲਦੇ ਨੇ। ਇਸ ਦੇ ਵਿੱਚ ਜੇਕਰ ਤੁਸੀਂ ਲਾਈਟ ਦਾ ਐਂਗਲ ਉੱਤੋਂ ਦੋਗੇ ਤਾਂ ਇਦਾਂ ਦਾ ਇਮੋਸ਼ਨ ਦਿਖੇਗਾ, ਜਿਸ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਸ਼ਿਵਾਜੀ ਮਹਾਰਾਜ ਯੁੱਧ ਦੇ ਕਹਿ ਸਕਦੇ ਹਾਂ ਕਿ ਤਿਆਰੀ ਦੇ ਵਿੱਚ ਨੇ। ਜੇਕਰ ਸਾਈਡ ਤੋਂ ਲਾਈਟ ਕੀਤੀ ਜਾਵੇ ਤਾਂ ਐ ਲੱਗੇਗਾ ਕਿ ਸ਼ਿਵਾਜੀ ਮਹਾਰਾਜ ਬਹੁਤ ਕਾਮਲੀ ਬੈਠੇ ਹੋਏ ਨੇ, ਬਹੁਤ ਸਹਿਜਤਾ ਦੇ ਨਾਲ ਬੈਠੇ ਹੋਏ ਨੇ। ਜਿਨ੍ਹਾਂ ਨੇ ਮੂਰਤੀ ਨੂੰ ਤਰਾਸ਼ਿਆ, ਜਿਨ੍ਹਾਂ ਨੇ ਇਸ ਮੂਰਤੀ ਨੂੰ ਬਣਾਇਆ, ਉਸ ਕਲਾਕਾਰ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅਭਿਸ਼ੇਕ ਕੁਮਾਰ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਸੋ ਅਭਿਸ਼ੇਕ, ਸਭ ਤੋਂ ਪਹਿਲਾ ਸਵਾਲ ਇਹੀ ਕਿ ਲੰਬੇ ਸਮੇਂ ਤੋਂ ਤੁਸੀਂ ਜਿਹੜੀ ਇਹ ਗਰਾਸ ਆਰਟਿਸਟਰੀ ਕਰ ਰਹੇ ਹੋ, ਇੱਕ ਸਾਡੀ ਕਹਿ ਲਈਏ ਕਿ ਪੁਰਾਤਨ ਕਲਾ ਹੈਗੀ ਹੈ ਜਿਸ ਨੂੰ ਤੁਸੀਂ ਅੱਜ ਵੀ ਜੀਵਿਤ ਰੱਖਿਆ ਹੋਇਆ। ਸ਼ਿਵਾਜੀ ਮਹਾਰਾਜ ਦੀ ਇਸ ਮੂਰਤੀ ਨੂੰ ਬਣਾਉਣ ਦਾ ਮਨ 'ਚ ਖਿਆਲ ਕਿਵੇਂ ਆਇਆ ਔਰ ਇਹ ਕਿੱਦਾਂ ਤਰਾਸ਼ਿਆ ਗਿਆ ਕਿ ਜਿਹੜੇ ਇਮੋਸ਼ਨਸ ਨੇ ਇਸ ਮੂਰਤੀ ਦੇ ਬਦਲਦੇ ਨੇ?
ਦੇਖੋ, ਇਸ ਦਾ ਜਿਹੜਾ ਸਫ਼ਰ ਸੀਗਾ ਸ਼ਿਵਾਜੀ ਮਹਾਰਾਜ ਦੀ ਸਟੈਚੂ ਦਾ, ਇਹ ਅੱਜ ਤੋਂ 11 ਸਾਲ ਪਹਿਲਾਂ ਸ਼ੁਰੂ ਹੋ ਗਿਆ ਸੀ, ਜਦ ਇੱਕ ਐਗਜ਼ੀਬਿਸ਼ਨ ਦੇ ਵਿੱਚ ਕਿਸੇ ਨੇ ਮੈਨੂੰ ਟੋਕਰੀਆਂ ਬੁਣਨ ਵਾਲਾ ਕਿਹਾ ਸੀ ਤੇ ਉਹ ਮਨ ਨੂੰ ਠੇਸ ਕਰ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਕਿਹਾ, ਯਾਰ, ਗਰਾਸ ਆਰਟਿਸਟ ਲੋਕੀ ਮੈਨੂੰ ਕਹਿੰਦੇ ਆ, ਤੁਸੀਂ ਮੈਨੂੰ ਟੋਕਰੀਆਂ ਬੁਣਨ ਵਾਲਾ ਕਹਿ ਰਹੇ ਹੋ। ਬਟ ਉਸ ਵੇਲੇ ਮੈਂ ਉਹਨਾਂ ਨੂੰ ਕੁਝ ਕਿਹਾ ਨਹੀਂ ਸੀਗਾ, ਬਟ ਉਹ ਇੱਕ ਮਨ 'ਚ ਠੇਸ ਰਹਿ ਗਿਆ ਸੀ ਤੇ ਉਸੀ ਟੀਸ ਨੇ ਇਹ ਜਿਹੜੀ ਹੈਗੀ ਹੈ ਇੱਕ ਇਨਵੈਂਸ਼ਨ ਮੇਰੇ ਤੋਂ ਕਰਵਾ ਦਿੱਤੀ ਹੈ। ਤੇ ਮੋਸਟ ਆਫ ਇਹ ਸ਼ਿਵਾਜੀ ਮਹਾਰਾਜ ਦਾ ਸਟੈਚੂ ਹੈ। ਇਹਨਾਂ ਦਾ ਫੇਸ ਦਾ ਪੈਟਰਨ ਇਦਾਂ ਦਾ ਆਪਾਂ ਡਿਜ਼ਾਈਨ ਕੀਤਾ ਹੈ ਕਿ ਜਿਸ ਦੇ ਨਾਲ ਅਲੱਗ-ਅਲੱਗ ਐਂਗਲਸ ਤੋਂ ਇਹਨਾਂ ਦੇ ਅਲੱਗ-ਅਲੱਗ ਇਮੋਸ਼ਨਸ, ਐਕਸਪ੍ਰੈਸ਼ਨਸ ਸ਼ੋ ਹੁੰਦੇ ਨੇ।
ਪਰ ਜਿਸ ਤਰੀਕੇ ਨਾਲ, ਮਤਲਬ ਕਿਹੜੇ-ਕਿਹੜੇ ਇਮੋਸ਼ਨਸ ਨੇ? ਕਿਉਂਕਿ ਕੁਛ ਇੱਕ ਤਾਂ ਮੈਨੂੰ ਕੁਛ ਦਿਖਿਆ ਵੀ ਸੀਗਾ, ਉਸੇ ਦੇ ਹਿਸਾਬ ਨਾਲ ਮੈਂ ਵੀ ਮਾੜਾ ਦੱਸ ਦਿੱਤਾ, ਬਟ ਹੋਰ ਕਿਹੜੇ-ਕਿਹੜੇ ਇਮੋਸ਼ਨਸ ਨੇ ਜੋ ਕਿ ਇਸ ਮੂਰਤੀ ਦੇ ਦਿਖਦੇ ਨੇ ਔਰ ਉਹ ਇਮੋਸ਼ਨਸ ਬਣੇ ਕਿੱਦਾਂ?
ਦੇਖੋ, ਜਿਵੇਂ ਤੁਸੀਂ ਫਰੰਟ ਤੋਂ ਸ਼ਿਵਾਜੀ ਮਹਾਰਾਜ ਦਾ ਸਟੈਚੂ ਦੇਖਦੇ ਹੋ ਫਰੰਟ ਤੋਂ, ਤਾਂ ਉਹ ਇੱਕਦਮ ਕੂਲ ਐਂਡ ਕਾਲਮ ਉਹਨਾਂ ਦਾ ਨੇਚਰ ਲੱਗਦਾ ਹੈ। ਜਦ ਆਪਾਂ ਫੋਰਹੈਡ ਤੋਂ ਉਹਨਾਂ ਦੇ ਉੱਤੇ ਲਾਈਟ ਪਾਉਂਦੇ ਆ, ਤਾਂ ਉਸ ਟਾਈਮ ਉਹ ਇੱਕ ਐਗਰੈਸਿਵ ਉਹਨਾਂ ਦੇ ਨੇਚਰ ਹੈਗਾ, ਫੇਸ ਤੇ ਐਕਸਪ੍ਰੈਸ਼ਨ ਸ਼ੋ ਹੁੰਦੇ ਨੇ। ਜਦ ਆਪਾਂ ਦੋਨੋਂ ਸ਼ੋਲਡਰਸ ਦੇ ਐਂਗਲਸ ਤੋਂ ਸ਼ਿਵਾਜੀ ਮਹਾਰਾਜ ਦੇ ਸਟੈਚੂ ਨੂੰ ਦੇਖਦੇ ਆ, ਤਾਂ ਉਹ ਜਸਟ ਐਵੇਂ ਲੱਗਦਾ ਕਿ ਜਿਵੇਂ ਇੱਕ ਲਾਈਟ ਸਮਾਈਲ ਉਹਨਾਂ ਦੇ ਫੇਸ ਤੇ ਐਕਸਪ੍ਰੈਸ ਹੋ ਰਹੀ ਹੈ।
ਤੇ ਕਿੰਨਾ ਸਮਾਂ ਲੱਗ ਗਿਆ ਇਸ ਮੂਰਤੀ ਨੂੰ ਬਣਾਉਣ ਲਈ? ਕਿਉਂਕਿ ਤੁਸੀਂ ਕਿਹਾ ਕਿ 11 ਸਾਲ ਦਾ ਲੰਬਾ ਸਫ਼ਰ ਹੈਗਾ, ਪਰ ਸ਼ੁਰੂਆਤ ਕਦੋਂ ਹੋਈ ਔਰ ਕਿੰਨਾ ਕੁ ਸਮਾਂ ਲੱਗ ਗਿਆ ਇਸ ਮੂਰਤੀ ਨੂੰ ਤਰਾਸ਼ਣ ਦੇ ਲਈ?
ਦੇਖੋ, ਮੂਰਤੀ ਬਣਾਉਣ ਵਾਸਤੇ ਮੈਨੂੰ ਨੀਅਰ ਅਬਾਊਟ 5 ਮਹੀਨੇ 10 ਦਿਨ ਦੇ ਕਰੀਬ ਦਾ ਸਮਾਂ ਲੱਗਾ, ਜਿਹ 'ਚ 2 ਮਹੀਨੇ ਇਸ ਮੂਰਤੀ ਦੀ ਡਿਜ਼ਾਈਨਿੰਗ ਤੇ ਦਿੱਤੇ ਨੇ। ਡਿਜ਼ਾਈਨਿੰਗ ਦੇ ਵਿੱਚ ਹਰ ਤਿਣਕੇ ਦਾ ਹਿਸਾਬ ਰੱਖਣਾ ਸੀ, ਕਿਹੜੇ ਤਿਣਕੇ ਨੂੰ ਕਿਹੜੇ ਐਂਗਲ ਤੇ ਕਿੱਧਰ ਨੂੰ ਮੋੜਨਾ, ਜਿਸ ਦੇ ਨਾਲ ਇੱਕ ਪਰਟੀਕੂਲਰ ਸ਼ੇਪ ਬਣੂਗੀ। ਮੋਸਟਲੀ ਉਸ ਤੇ ਬਹੁਤ ਵਰਕ ਲੱਗਿਆ ਤੇ ਇਹ ਵੀ ਅਸੀਂ ਕੁਝ ਚੀਜ਼ਾਂ ਇਹਦੇ 'ਚ ਧਿਆਨ ਰੱਖੀਆਂ ਗਈਆਂ ਕਿ ਪੂਰਾ ਦਾ ਪੂਰਾ ਸਟੈਚੂ ਘਾਹ ਦੇ ਨਾਲ ਹੀ ਬਣਨਾ ਹੈ, ਕਿਸੇ ਪ੍ਰਕਾਰ ਦਾ ਇਹਦੇ 'ਚ ਕਲਰ ਨਹੀਂ ਯੂਜ਼ ਹੋਇਆ। ਤੇ ਜੋ ਇਹਨਾਂ ਦੀ ਸਪੈਸ਼ਲ ਪਗੜੀ ਹੈਗੀ ਹੈ, ਉਹ ਇਸ ਤਰੀਕੇ ਨਾਲ ਡਿਜ਼ਾਈਨ ਕੀਤੀ ਗਈ ਹੈ ਕਿ ਆਪਾਂ ਅਗਰ ਕਲੋਜ਼ ਕਰਕੇ ਇਹਨਾਂ ਤੇ ਲਾਈਟ ਰਿਫਲੈਕਟ ਕਰਦੇ ਹਾਂ ਪਗੜੀ ਤੇ, ਤਾਂ ਉਹ ਪੂਰੀ ਪਗੜੀ ਨੂੰ ਚਮਕਾਉਂਦੀ ਹੈ, ਪੂਰੀ ਪਗੜੀ 'ਚੋਂ ਲਾਈਟ ਦਾ ਪ੍ਰਸਾਰ ਕਰਦੀ ਹੈ। ਤੇ ਮੋਸਟਲੀ ਪੂਰਾ ਦਾ ਪੂਰਾ ਸਟੈਚੂ ਗਰਾਸ ਨਾਲ ਬੁਣ ਕੇ ਬਣਿਆ ਹੋਇਆ ਹੈ। ਚਾਹੇ ਤੁਸੀਂ ਫਿੰਗਰਸ ਦੇਖ ਲਓ, ਫਿੰਗਰਸ ਦੇ ਨੇਲਸ ਤੱਕ ਦੇਖ ਲਓ, ਉਹ ਸਾਰੇ ਦੇ ਸਾਰੇ ਗਰਾਸ ਨਾਲ ਬਣੇ ਹੋਏ ਨੇ। ਇਹਨਾਂ ਦੀ ਜਿਹੜੀ ਤੁਸੀਂ ਗਲੇ 'ਚ ਮਾਲਾ ਦੇਖ ਰਹੇ ਹੋ, ਉਹ ਵੀ ਘਾਹ ਨਾਲ ਬਣੀ ਹੋਈ ਹੈ ਤੇ ਉਹਦੇ ਵਿੱਚ ਜਿਹੜਾ ਧਾਗਾ ਯੂਜ਼ ਹੋਇਆ ਉਹ ਵੀ ਘਾਹ ਦਾ ਹੀ ਹੈ।
ਮਤਲਬ ਇਹਦੇ ਵਿੱਚ ਕੁਝ ਵੀ ਇਦਾਂ ਦਾ ਨਹੀਂ ਹੈਗਾ ਕਿ ਆਰਟੀਫਿਸ਼ੀਅਲ ਜਾਂ ਅਲੱਗ ਤੋਂ ਕੋਈ ਚੀਜ਼ ਜਿਹੜੀ ਹੈ ਇਸ ਦੇ ਵਿੱਚ ਨਹੀਂ ਇਸਤੇਮਾਲ ਕੀਤੀ ਗਈ। ਜੋ ਵੀ ਇਹ 'ਚ ਬਣਤਰ ਹੈ, ਬੁਣਤਰ ਹੈ, ਉਹ ਸਾਰੀ ਘਾਹ ਦੀ ਹੋਈ ਹੈ।
ਬਿਲਕੁਲ ਜੀ, ਜੋ ਵੀ ਤੁਸੀਂ ਦੇਖ ਰਹੇ ਹੋ, ਚਾਹੇ ਦਾੜ੍ਹੀ ਹੈ, ਚਾਹੇ ਅੱਖਾਂ ਨੇ, ਚਾਹੇ ਸਿਰ ਦੇ ਬਾਲ ਨੇ, ਉਹ ਸਾਰੇ ਦੇ ਸਾਰੇ ਅਸੀਂ ਜਿਹੜਾ ਘਾਹ ਦੇ ਬਰੀਕ ਫਾਈਬਰਸ ਨੇ ਬਲੈਕ ਕਲਰ ਦੇ, ਉਹ ਯੂਜ਼ ਕਰਕੇ ਬਣਾਏ ਨੇ।
ਤੇ ਸੁਣਨ 'ਚ ਇਹ ਵੀ ਹੈ ਕਿ ਇਸ ਮੂਰਤੀ ਦਾ ਕਿਤੇ ਨਾ ਕਿਤੇ ਅੰਕਲਨ ਜਿਹੜਾ ਹੈਗਾ ਉਹ ਇਸ ਇੱਕ ਐਸੀ ਪੇਂਟਿੰਗ ਦੇ ਨਾਲ ਕੀਤਾ ਜਾ ਰਿਹਾ ਜੋ ਕਿ ਵਰਲਡ ਫੇਮਸ ਹੈ। ਉਹਦੇ 'ਚ ਵੀ ਇਹੀ ਗੱਲ ਕਹੀ ਜਾਂਦੀ, ਕਹਿੰਦੇ ਕਿ ਉਹ ਪੇਂਟਿੰਗ ਜਿਹੜੀ ਹੈ ਵੱਖ-ਵੱਖ ਥਾਵਾਂ ਤੋਂ ਇਮੋਸ਼ਨਸ ਬਦਲਦੀ ਹੈ। ਮੈਂ ਮੋਨਾਲਿਸਾ ਦੀ ਗੱਲ ਕਰ ਰਿਹਾ, ਉਸ ਦਾ ਅੰਕਲਨ ਇਸ ਨਾਲ ਕਿਸ ਤਰੀਕੇ ਕੀਤਾ ਜਾ ਰਿਹਾ?
ਦੇਖੋ, ਐਕਚੁਅਲੀ ਜੋ ਮੋਨਾਲਿਸਾ ਪੇਂਟਿੰਗ ਹੈਗੀ ਹੈ, ਉਹ ਮਤਲਬ ਦੋ ਐਕਸਪ੍ਰੈਸ਼ਨ ਉਹਨਾਂ ਦੇ ਸ਼ੋਅ ਹੁੰਦੇ ਨੇ। ਈਵਨ ਜਦ ਆਪਾਂ ਸਿੰਪਲ ਸਾਹਮਣੇ ਤੋਂ ਮੋਨਾਲਿਸਾ ਪੇਂਟਿੰਗ ਨੂੰ ਦੇਖਦੇ ਨੇ ਤਾਂ ਉਹ ਇੱਕ ਸਮਾਈਲ ਦਾ ਫੇਸ ਦਿਖਾਉਂਦੀ ਹੈ। ਜਦ ਆਪਾਂ ਉਹਨੂੰ ਥੋੜ੍ਹੇ ਸਾਈਡ ਤੋਂ ਦੇਖਦੇ ਹਾਂ ਤਾਂ ਉਹ ਸਮਾਈਲ ਜਿਹੜੀ ਹੈਗੀ ਉਹ ਫਿੱਕੀ ਪੈ ਜਾਂਦੀ ਹੈ ਤੇ ਉਹਦੇ 'ਚ ਦੋ ਇਮੋਸ਼ਨਸ ਸ਼ੋਅ ਹੁੰਦੇ ਨੇ। ਜਿਹੜਾ ਸ਼ਿਵਾਜੀ ਮਹਾਰਾਜ ਦਾ ਸਟੈਚੂ ਇਸ ਵੇਲੇ ਬਣਿਆ ਹੈ, ਇਹ ਵਰਲਡ ਦਾ ਪਹਿਲਾ ਇੱਦਾਂ ਦਾ ਸਟੈਚੂ ਹੈ ਜਿਹਦੇ 'ਚ 3 ਇਮੋਸ਼ਨਸ ਸ਼ੋਅ ਹੋ ਰਹੇ ਨੇ।
ਤੇ ਕੀ ਡਾਇਮੈਂਸ਼ਨ, ਜੇ ਮੈਂ ਇਸ ਮੂਰਤੀ ਦੀ ਡਾਇਮੈਂਸ਼ਨ ਦੀ ਗੱਲ ਕਰਾਂ, ਇਹ ਕਿਸ ਸਾਈਜ਼ ਦੀ ਮੂਰਤੀ ਹੈ, ਕਿੰਨੇ ਬਾਏ ਕਿੰਨੇ ਦੀ ਮੂਰਤੀ ਹੈ?
ਡਾਇਮੈਂਸ਼ਨਸ ਜੇਕਰ ਦੱਸਾਂ, ਇਹ 13 ਇੰਚ ਇਹਨਾਂ ਦੀ ਹਾਈਟ ਹੈਗੀ ਹੈ ਤੇ ਨੀਅਰ ਅਬਾਊਟ 7 ਇੰਚ ਦਾ ਇਹਨਾਂ ਦਾ ਡਾਇਆਮੀਟਰ ਹੈਗਾ। ਤੇ ਮੋਸਟ ਆਫ ਜੇ ਪੂਰੀ ਮੂਰਤੀ ਦੀ ਗੱਲ ਕੀਤੀ ਜਾਵੇ ਤਾਂ ਇਹਦੇ 'ਚ 1678 ਮੈਂ ਤਿਣਕੇ ਇਸਤੇਮਾਲ ਕੀਤੇ ਨੇ, ਜਿਨ੍ਹਾਂ ਨੂੰ 7435 ਵਾਰ ਬੈਂਡ ਕੀਤਾ ਗਿਆ। ਜੇ ਫੇਸ ਦੀ ਗੱਲ ਕਰੀਏ, ਫੇਸ ਦਾ ਅਲੰਕਰਨ ਮੈਂ ਅਲੱਗ ਕੀਤਾ ਹੈ। ਫੇਸ ਦੇ ਵਿੱਚ 8245 ਤਿਣਕੇ ਬਰੀਕ ਫਾਈਬਰ, ਬਿਲਕੁਲ ਬਰੀਕ ਫਾਈਬਰ ਇਸਤੇਮਾਲ ਹੋਏ ਨੇ, ਜਿਨ੍ਹਾਂ ਨੂੰ 27921 ਵਾਰ ਬੈਂਡ ਕੀਤਾ ਗਿਆ।
ਮਤਲਬ ਤੁਸੀਂ ਬੁਣਤਰ ਤੇ ਬਣਤਰ ਦੋਨਾਂ ਦਾ ਤੁਸੀਂ ਕਹਿ ਸਕਦੇ ਆ ਕਿ ਇੱਕ ਮੇਲ ਜਿਹੜਾ ਉਹ ਸੁਮੇਲ ਜਿਹੜਾ ਉਹ ਬਣਾ ਕੇ ਰੱਖਿਆ ਹੋਇਆ।
ਜੀ।
ਬਿਲਕੁਲ ਜੀ, ਇਹਦਾ ਰੀਜ਼ਨ ਇਹ ਸੀਗਾ ਕਿਉਂਕਿ ਇਹ ਜਿਹੜੀ ਆਕ੍ਰਿਤੀ ਹੈਗੀ ਹੈ, ਇਹਨੂੰ 0 ਤੋਂ ਆਪਾਂ 100 ਤੱਕ ਲੈ ਕੇ ਜਾਂਦੇ ਆ, ਤੇ ਜਿਹੜੇ ਬਾਕੀ ਹੋਰ ਘੜਨ ਵਾਲੀ ਤਰੀਕੇ ਹੁੰਦੇ ਨੇ, ਉਹਦੇ 'ਚ ਆਪਾਂ 100 ਤੋਂ 0 ਨੂੰ ਆਉਂਦੇ ਆ, ਮਤਲਬ ਕਿ ਅੰਦਰ ਤੋਂ ਬਾਹਰ ਨੂੰ ਬਣਦੀ ਹੈ। ਜਿਵੇਂ ਆਪਾਂ ਸਟੋਨ ਆਰਟ ਦੇਖਦੇ ਆ, ਉਹ ਬਾਹਰ ਤੋਂ ਅੰਦਰ ਨੂੰ ਬਣਦੀ ਹੈ।
ਤੇ ਇਹਦੇ ਵਿੱਚ ਹੁਣ ਜੇਕਰ ਗੱਲ ਕਰੀਏ ਤਾਂ ਜੇ ਇੱਕ ਆਮ ਇਨਸਾਨ ਦੀ ਗੱਲ ਕਰੀਏ, ਕਿਉਂਕਿ ਹਰ ਕੋਈ ਕਹਿੰਦਾ ਭਾਜੀ ਖਰਚਾ ਕਿੰਨਾ ਆ ਗਿਆ ਇਹ 'ਚ, ਖਰਚਾ ਕਿੰਨਾ ਆਇਆ ਤੁਹਾਡਾ ਬਣਾਉਣ ਦਾ?
ਦੇਖੋ, ਖਰਚੇ ਦਾ ਕੋਈ ਆਂਕਲਨ ਨਹੀਂ ਕੀਤਾ ਜਾ ਸਕਦਾ, ਬਟ ਇਹ ਹੈ ਕਿ ਐਕਸੀਪੇਟ ਦੇਖ ਲਓ ਕਿ 5 ਮਹੀਨੇ 10 ਦਿਨ ਲੱਗੇ ਨੇ, 11 ਸਾਲ ਉਸ ਤੋਂ ਪਹਿਲਾਂ ਦੀ ਤਪੱਸਿਆ ਕਰਦੇ ਨੂੰ ਹੋ ਗਏ ਨੇ, ਤਾਂ ਤੁਸੀਂ ਖੁਦ ਆਕਲਨ ਕਰ
ਇਹਦੇ ਵਿੱਚ ਕਹਿ ਸਕਦੇ ਕਿ ਇਕੱਲੀ ਪੈਸੇ ਦੀ ਇਨਵੈਸਟਮੈਂਟ ਨਹੀਂ ਹੈ, ਇਹ 'ਚ ਸਮੇਂ ਦੀ ਇਨਵੈਸਟਮੈਂਟ ਵੀ ਹੋਣੀ ਹੈ। ਔਰ ਵੈਸੇ ਚੀਜ਼ ਜਿਹੜੀ ਤੁਸੀਂ ਜਿਹੜੀ ਮੂਰਤੀ ਤੁਸੀਂ ਬਣਾਈ, ਉਹ ਆਪਣੇ ਆਪ 'ਚ ਅਣਮੁੱਲੀ ਹੈ।
ਦੇਖੋ, ਸਮਾਂ ਹੀ ਪੈਸਾ ਹੁੰਦਾ ਹੈ। ਜੋ ਵੀ ਇਨਸਾਨ ਆਪਣਾ ਸਮੇਂ ਦੇ ਰਿਹਾ ਤਾਂ ਉਹ ਇੱਕ ਵਾਰੀ ਆਪਣਾ ਪੈਸਾ ਹੀ ਦੇ ਰਿਹਾ।
ਤੇ ਹੁਣ ਇਸ ਮੂਰਤੀ ਨੂੰ ਲੈ ਕੇ ਕਿਸ ਥਾਵਾਂ ਤੱਕ ਤੁਹਾਡੀ ਪਹੁੰਚ ਹੋਈ ਹੈ, ਕਿਹਨਾਂ ਥਾਵਾਂ ਤੱਕ ਤੁਸੀਂ ਪਹੁੰਚੇ ਹੋ? ਔਰ ਖਾਸ ਕਰਕੇ ਜੇਕਰ ਸ਼ਿਵਾਜੀ ਮਰਾਠਾ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਜਿਹੜਾ ਹੈ ਕਹਿ ਸਕਦੇ ਹਾਂ ਕਿ ਲਿੰਕੇਜ ਜਿਹੜੀ ਹੈ ਉਹ ਮਹਾਰਾਸ਼ਟਰ ਤੋਂ ਆਉਂਦੀ ਹੈ। ਸੋ ਕਿਤੇ ਨਾ ਕਿਤੇ ਉੱਥੇ ਦੀ ਸਰਕਾਰ ਨੇ ਜਾਂ ਉੱਥੇ ਦੇ ਕਿਸੇ ਆਰਗੇਨਾਈਜੇਸ਼ਨ ਨੇ ਤੁਹਾਡੇ ਨਾਲ ਕੰਟੈਕਟ ਕੀਤਾ ਜਾਂ ਤੁਹਾਡੇ ਤੇ ਕਿੱਥੇ ਤੱਕ ਪਹੁੰਚ ਹੋਈ?
ਦੇਖੋ, ਮਹਾਰਾਸ਼ਟਰ ਮੈਂ ਜਾਣਾ ਹੈਗਾ ਆਫਟਰ ਰਕਸ਼ਾ ਬੰਧਨ। ਮਹਾਰਾਸ਼ਟਰ ਦਾ ਮੇਰਾ ਇੱਕ ਰੂਟ ਹੈਗਾ ਤੇ ਉਹ ਪੂਰਾ ਅਸੀਂ ਪਲਾਨ ਅਪ ਕੀਤਾ ਹੋਇਆ ਸ਼ਿਵਾਜੀ ਮਹਾਰਾਜ ਰਿਲੇਟਡ ਕਿਤੇ ਕਿਤੇ ਕੀ ਕੀ ਇਵੈਂਟਸ ਹੋਣੇ ਨੇ, ਤਾਂ ਡੈਫੀਨੇਟਲੀ ਉੱਥੇ ਸਾਡਾ ਬਹੁਤ ਕੁਝ ਪਲਾਨ ਕੀਤਾ ਹੋਇਆ ਸੀ।
ਤੇ ਹੁਣ Punjab ਸਰਕਾਰ ਤੱਕ ਤੁਸੀਂ ਅਪਰੋਚ ਕੀਤੀ ਹੈ, ਜੋ ਤੁਸੀਂ ਕਲਾਕ੍ਰਿਤੀ ਕਰ ਰਹੇ ਹੋ ਇਸ ਨੂੰ ਲੈ ਕੇ ਕੋਈ ਅਪਰੋਚ ਤੁਹਾਡੀ Punjab ਸਰਕਾਰ ਤੱਕ?
ਨਹੀਂ, ਹਜੇ Punjab ਸਰਕਾਰ ਨਾਲ ਕੋਈ ਖਾਸ ਅਪਰੋਚ ਨਹੀਂ ਹੋਈ, ਬਟ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਉਹਨਾਂ ਕੋਲ ਜ਼ਰੂਰ ਇਹ ਮੈਸੇਜ ਆ ਰਿਹਾ ਹੈਗਾ ਕਿ ਇਵੇਂ ਕੁਝ ਇਨਵੈਂਸ਼ਨ ਹੋਈ ਹੈ Punjab 'ਚ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਹੈ, ਤੇ ਡੈਫੀਨੇਟਲੀ ਉਹਨਾਂ ਵੱਲੋਂ ਕੋਈ ਨਾ ਕੋਈ ਕਾਲ ਜ਼ਰੂਰ ਆਊਗੀ, ਮੈਸੇਜ ਜ਼ਰੂਰ ਆਊਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਅਭਿਸ਼ੇਕ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਇਸ ਸਾਡੇ ਨਾਲ ਅਭਿਸ਼ੇਕ ਕੁਮਾਰ, ਜੋ ਕਿ ਇਸ ਕਹਿ ਸਕਦੇ ਹਾਂ ਨਾਯਾਬ ਆਕ੍ਰਿਤੀ ਨੂੰ ਜਿਨ੍ਹਾਂ ਨੇ ਤਰਾਸ਼ਿਆ ਹੈ, ਜਿਸ ਤਰੀਕੇ ਨਾਲ ਦੱਸਿਆ ਕਿ ਕਿੰਨੀ ਵਾਰੀ ਜਿਹੜਾ ਹੈ ਘਾਹ ਦੇ ਤਿਨਕੇ ਨੂੰ ਹੀ ਜਿਹੜਾ ਬੁਣਿਆ ਗਿਆ ਹੈ ਔਰ ਹਰ ਇੱਕ ਚੀਜ਼ ਜਿਹੜੀ ਇਸ ਮੂਰਤੀ ਵਿੱਚ ਬਣਾਈ ਗਈ ਹੈ ਉਹ ਘਾਹ ਦੇ ਤਿਨਕੇ ਨਾਲ ਬਣਾਈ ਗਈ ਹੈ। ਤੁਹਾਨੂੰ ਇਹ ਪੇਸ਼ਕਸ਼ ਸਾਡੀ ਕਿਹੋ ਜਿਹੀ ਲੱਗੀ ਹੈ, ਜ਼ਰੂਰ ਸਾਡੇ ਨਾਲ ਆਪਣੀ ਰਾਏ ਸਾਂਝੀ ਕਰਨਾ। ਕੈਮਰਾ ਪਰਸਨ ਸ਼ਿਵਾ ਦੇ ਨਾਲ ਸਾਇੰਦਰ ਲਾਲ, living India news, Mohali.